ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਤਿੰਨ ਝੋਟੀਆਂ ਲੈ ਕੇ ਹਾਜ਼ਰ ਹੋਏ ਆ ਤੁਹਾਡੇ ਵਾਸਤੇ ਜੀ, ਤੇ ਚੰਗੀ ਕੁਆਲਿਟੀ ਦੀਆਂ ਹਰਿਆਣੇ ਦੀਆਂ। ਇੱਥੇ ਚੱਤੋ ਪੈਰ 10 ਝੋਟੀਆਂ, 12 ਝੋਟੀਆਂ, 15 ਝੋਟੀਆਂ ਰਹਿੰਦੀਆਂ ਰਹਿੰਦੀਆਂ ਵਾ। ਅੱਜ ਤੁਹਾਡੇ ਵਾਸਤੇ ਤਿੰਨ ਝੋਟੀਆਂ ਲੈ ਕੇ ਆਏ ਆ ਤੇ ਕਰਦੇ ਆ ਬਾਠ ਸਾਹਿਬ ਹੋਣਾਂ ਨਾਲ ਗੱਲਬਾਤ। ਤੇ ਆਜੋ ਜੀ, ਆਜੋ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਠ ਸਾਹਿਬ ਜੀ।
ਕਿਰਪਾ ਜੀ ਦਾਤੇ ਦੀ ਬਹੁਤ ਵਧੀਆ, ਮਹਾਰਾਜ ਬਾਬੇ ਦੀਪ ਸਿੰਘ ਦੀ ਕਿਰਪਾ ਵਾ।
ਚਲੋ ਅੱਜ ਖੋਲ ਪੂਰਾ ਖੁਸ਼ ਅੱਜ ਤੁਸੀਂ ਕਿ।
ਤੇ ਨਹੀਂ, ਮਾਲਕ ਦੀ ਕਿਰਪਾ ਨਾਲ ਖੁਸ਼ ਹੀ ਰਹੀਦਾ ਜੀ, ਮਾਲ ਵਿਕਦਾ ਜਾਂਦਾ ਵਾ, ਬੜੀ ਵਧੀਆ ਕਿਰਪਾ ਦਾਤੇ ਦੀ।
ਹਾਂਜੀ ਹਾਂਜੀ ਹਾਂਜੀ
ਇੱਕ ਕੰਮ ਗਲਤ ਹੋ ਗਿਆ, ਜਿਹੜੀ ਝੋਟੀ ਆਪਾਂ ਸੂਈ ਕੱਲ ਪਾਈ ਸੀ ਨਾ ਬੱਲੀ ਮੱਥਿਓਂ, ਉਹ ਲਿਆਂਦੀ ਆਪਾਂ ਵੀ ਧਾਰਾਂ ਮਾਰ ਕੇ, ਕੱਲ ਸੂਈ ਸੀ, ਚਲੋ ਪਰਸੋਂ ਵੀਡੀਓ ਪਾਈ।
ਹਾਂਜੀ ਹਾਂਜੀ ਹਾਂਜੀ
ਉਹਦਾ ਝੋਟੀ ਦਾ ਭੈਣ ਭਰਾ ਗੁੱਸਾ ਕਰਦੇ ਜਾਂਦੇ ਵੀ ਤੁਸੀਂ ਰੇਟ ਘੱਟ ਪਾਇਆ ਵਾ ਤੇ ਹੁਣ ਸਾਨੂੰ ਦੇਣ ਦੇਣ ਦੇ ਮਾਰੇ ਮਤਲਬ ਕਿ ਕਹਿੰਦੇ ਜੇ ਵੀ ਆਹ ਗੱਲ ਹੋ ਗਈ ਆ। ਉਹਦਾ ਝੋਟੀ ਦਾ ਥਣ ਸੁੱਜ ਗਿਆ।
ਹਾਂਜੀ ਹਾਂਜੀ। ਥਣ ਸੁੱਜ ਗਿਆ।
ਕਰਮ ਆ ਜੀ ਸਾਡੇ ਕੋਲ ਹੋਰ ਕਿਸੇ ਨੇ ਖੜੀ ਨਹੀਂ ਤੇ ਸਾਨੂੰ ਤੇ ਇਹ ਗੱਲ ਕਹਿ ਦੇਣੀ ਸੀ ਵੀ ਸਾਡੇ ਨਾਲ ਵਪਾਰੀਆਂ ਠੱਗੀ ਕੀਤੀ।
ਹਾਂਜੀ ਹਾਂਜੀ। ਨਹੀਂ ਲਾਮੇ ਆਉਣੇ ਸੀਗੇ। ਹੂੰ।
ਐਡਾ ਮੋਟਾ ਥਣ ਉਹਦਾ ਹੋ ਗਿਆ ਝੋਟੀ ਦਾ ਤੇ ਮਾਲ ਮਾਲਕ ਦੀ ਕਿਰਪਾ ਨਾਲ ਵਿਕ ਗਿਆ।
ਠੀਕ ਹੈ, ਠੀਕ ਹੈ। ਅੱਛਾ ਅੱਛਾ।
ਐ ਝੋਟੀ ਦੀ ਵੀ ਬੰਦਿਆਂ ਸਾਈ ਦੇ ਕੇ ਗਏ 1000 ਰੁਪਈਆ, ਉਹਨਾਂ ਦਾ ਪਤਾ ਨਹੀਂ ਕੋਈ ਐਕਸੀਡੈਂਟ ਹੋ ਗਿਆ ਕੀ ਚੱਕਰ ਹੋਇਆ ਤੇ ਕੋਈ ਹਸਪਤਾਲ ਦਾ ਸਾਨੂੰ ਕੰਮ ਪੈ ਗਿਆ ਤੇ ਭਾਜੀ ਆਪਣੀ ਝੋਟੀ ਵੇਚ ਲਈ।
ਠੀਕ ਹੈ। ਠੀਕ ਹੈ।
ਤੇ ਝੋਟੀ ਇਹ ਮਤਲਬ ਕਿ ਲੱਖ ਦੀ ਆਪਾਂ ਪਾਈ, ਇੱਕ ਘੱਟ ਲੱਖ ਦਾ ਸੌਦਾ ਹੋਇਆ ਸੀ ਉਹਨਾਂ ਬੰਦਿਆਂ ਨਾਲ।
ਠੀਕ ਠੀਕ ਠੀਕ।
ਤੇ ਝੋਟੀ ਕੋਲ ਚੁਆਈ ਵੀ ਉਹਨਾਂ ਨੇ ਮਤਲਬ ਕਿ ਗੱਲ ਦਾ ਦੋ ਟਾਈਮ ਆ 10 ਲੀਟਰ ਝੋਟੀ ਕੋ ਦੁੱਧ ਆ।
10 ਲੀਟਰ।
ਆਪਣਾ ਇਹ ਕੰਮ ਵੀ ਜਿਹੜਾ ਚੋ ਕੇ ਖੜੇ, ਇਸ ਗੱਲ ਦਾ ਮਤਲਬ ਕਿ ਆਪਾਂ ਨੂੰ ਖੁਸ਼ੀ ਆਉਂਦੀ ਆ। ਤੇ ਜੇ ਕੋਈ ਗਾਰੰਟੀ ਤੇ ਖੜਦਾ ਤੇ ਫਿਰ ਆਪਾਂ ਨੂੰ ਮਤਲਬ ਕਿ ਫਿਕਰ ਵੀ ਹੁੰਦਾ ਵੀ ਮਤਲਬ ਕਿ ਘਟੇ ਨਾ ਦੁੱਧ।
ਹਾਂਜੀ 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 ਹਾਂਜੀ।
ਮਾਲਕ ਨੂੰ ਚਲੋ ਜਾਣ ਦੇਣੀ ਆ। ਬਹੁਤ ਹੀ ਵਧੀਆ ਕਾਰੋਬਾਰ ਚੱਲਣ ਡਿਆ ਵਾ। ਤੇ ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਫੋਨ ਨੰਬਰ ਤੇ 8879262965।
ਠੀਕ।
ਤੇ Batth dairy farm ਨੂੰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਤੇ ਗੱਲ ਨਾਲ ਲਾਈਕ ਸ਼ੇਅਰ ਕਮੈਂਟ ਗੱਲ ਦਾ ਵਧੀਆ ਤੋਂ ਵਧੀਆ ਕਰੋ ਤੇ ਆਉਣ ਵਾਲੀ ਨੋਟੀਫਿਕੇਸ਼ਨ ਹਰ ਭੈਣ ਭਰਾ ਨੂੰ ਜਲਦ ਪਹੁੰਚੇ। ਤੇ ਇਦਾਂ ਹੀ ਆ ਵੀ ਜੇ ਭੈਣ ਭਰਾ ਵੇਖਣਗੇ ਵੀਡੀਓ ਤੇ ਮਾਲ ਅਸੀਂ ਨਵਾਂ ਫੇਰ ਹੋਰ ਲਿਆਵਾਂਗੇ, ਵਿਕੂਗਾ ਹੋਰ ਨਵਾਂ ਲਿਆਵਾਂਗੇ।
ਹਾਂਜੀ ਹਾਂਜੀ।
ਤੇ ਮਤਲਬ ਕਿ ਆ ਚਾਰ ਦੰਦ ਕੱਟੀ ਆ,
ਚਾਰ ਦੰਦ ਕੱਟੀ ਆ। ਆਹ ਵੇਖੋ,
ਚਾਰ ਦੰਦ ਕੱਟੀ ਆ। ਇਹਦੇ ਕੋਲ ਕੱਟੀ ਕੋ 9 ਲੀਟਰ ਬੋਲਾ ਵਾ, ਕੱਟੀ ਮਗਰ ਜੈਡ ਬਲੈਕ ਬੱਚਾ ਲਾ ਕੇ ਥੋੜਾ ਮਾੜਾ ਜਿਹਾ ਵਿਖਾ ਲੈਣਾ ਵਾ।
ਜੈਡ ਬਲੈਕ ਤੇ 9 ਲੀਟਰ ਬੋਲਾ। ਠੀਕ ਠੀਕ ਹੈ।
ਜੱਗੀ ਲਾ ਤੂੰ ਬੱਚਾ ਲਾ ਹੀ ਦੇ, ਲਾ ਦੇ ਬੱਚਾ।
ਕੱਟੀ ਬਹੁਤ ਟੌਪ ਦੀ।
ਲਾ ਦੋ ਬੱਚਾ ਜੀ।
ਆ ਬੱਚਾ ਬਹੁਤ ਜ਼ਿਆਦਾ ਅਸਲ ਤੇ ਜ਼ਿਆਦਾ ਚੰਗੀ ਆ, ਇਹ ਅਸਲ ਤੇ ਜ਼ਿਆਦਾ ਚੰਗੀ ਆ।
ਹਾਂਜੀ ਹਾਂਜੀ। ਤੇ ਕੱਟੀ ਦੇ ਲਾਗੋਂ ਹੋ ਕੇ ਤੁਹਾਨੂੰ ਵਿਖਾਉਂਦੇ ਆ। ਆਹ ਹੁਣ ਦਾ ਵੇਖੋ, ਕੋਈ ਪਸਮਾ ਨਹੀਂ, ਤੇ ਹੁਣ ਵੇਖਿਓ ਪਸਮਾ ਕੇ ਵੇਖਿਓ।
ਟਾਈਮ ਹੋਇਆ ਹੀ ਆ ਚੋਣ ਦਾ ਕਿ ਆਪਾਂ ਨੇ ਗਲਤ ਗੱਲ ਨਹੀਂ ਕਰਨੀ।
ਹਾਂਜੀ ਹਾਂਜੀ।
9 ਲੀਟਰ ਕੱਟੀ ਕੋ ਬੋਲਾ ਵਾ। ਕੱਟੀ ਜੀ ਸੇਵਾ ਸੂਆ ਕੋਈ ਚੰਗੀ ਕਰੇ ਦੁੱਧ 12 ਕਿਲੋ ਕੱਟੀ ਭਰੀ ਜਾਊਗੀ। ਬਾਕੀ ਲੰਮਾ ਟਾਈਮ ਉਹ ਬੂਰੀ ਵਾਂਗੂ ਮੈਂ ਤੇ ਇੱਕ ਹਿਸਾਬ ਲਾਈ ਜੇ ਵੀ ਪਹਿਲਣ ਕੱਟੀ 12 ਕਿਲੋ ਦੁੱਧ ਕੱਢਦੇ, 11-12 ਲੀਟਰ ਬਹੁਤ ਆ, ਪਰ ਲੰਮਾ ਟਾਈਮ ਦੁੱਧ ਕੱਢਦੇ ਬੜਾ।
ਠੀਕ ਹੈ, ਠੀਕ ਠੀਕ।
ਏਡੀ ਕੱਟੀ ਜੇ 11-12 ਕਿਲੋ ਦੁੱਧ ਕੱਢਦੇ ਤੇ ਹੋਰ ਕੀ ਚਾਹੀਦਾ।
ਪਹਿਲਣ ਕੱਟੀ। ਹਾਂਜੀ। ਬਿੰਦੀਆਂ ਵਾਲਾ ਚੱਡਾ ਵਾ, ਚੰਗੀ ਕੁਆਲਿਟੀ ਦੀ ਆ ਝੋਟੀ।
ਖਾਂਦੀ ਪੀਂਦੀ ਫੁੱਲ, ਖਾਣ ਪੀਣ ਨੂੰ ਨਹੀਂ ਗੱਲ ਕੋਈ।
ਠੀਕ ਹੈ। ਨਾ ਖਾਵੇ ਪੀਵੇ ਡੰਗਰ ਤੇ ਦੁੱਧ ਤੇ ਆਉਂਦਾ ਜੀ।
ਝੋਟੀ ਸੀਲੀਆਂ ਤੇ ਠੰਡੀ ਵੇਖੋ ਇੰਨੀ ਆ, ਲੋਕੀ ਵੀਰ ਕਹਿੰਦੇ ਆ ਵੀ ਠੰਡੀਆਂ ਸੀਲੀਆਂ ਚਾਹੀਦੀਆਂ, ਵੇਖੋ ਸੀਲ ਠੰਡੀ।
ਇਹ ਜੀ ਸਾਹ ਵਾਲੀ ਸ਼ੈ ਵਾ।
ਹਾਂਜੀ ਹਾਂਜੀ
ਹੁਣ ਉਹ ਜਿਸ ਤਰ੍ਹਾਂ ਝੋਟੀ ਆਈ ਹੈ ਤੇ ਵੇਖ ਲਓ ਢਿੱਲੀ ਹੋ ਗਈ।
ਹਾਂਜੀ ਹਾਂਜੀ।
ਹੁਣ ਆਹ ਪਰਲੀ ਝੋਟੀ ਅੱਜ ਪਾਉਣ ਲੱਗੇ, ਸਾਡੇ ਕੋਲ 2 ਮਹੀਨੇ ਪਹਿਲਾਂ ਬੰਦਿਆਂ ਖੜੀ 12-13 ਕਿਲੋ ਦੁੱਧ ਚਵਾ ਕੇ, ਥੋੜੀ ਜਿਹੀ ਝੋਟੀ ਢਿੱਲੀ ਹੋ ਗਈ, ਦੁੱਧੋਂ ਘਟ ਗਈ, ਉਹ ਫੇਰ ਸਾਡੇ ਕੋਲ ਸੱਜਰ ਲੈ ਗਏ ਆ।
ਠੀਕ ਠੀਕ। ਤੇ ਝੋਟੀ ਨੇ ਵੇਖੋ ਜਿੱਥੇ ਪੈਰ ਗੱਡਿਆ ਵਾ, ਉੱਥੋਂ ਪੈਰ ਇੱਕਦਮ ਹੁਣ ਹਿਲਾਇਆ ਵਾ, ਬਸ ਕੱਟੀ ਬੰਨਣ ਲੱਗਾ। ਇਹ ਆ ਵੇਖੋ, ਇਹ ਆ ਵੇਖੋ, ਹੁਣ ਤੁਹਾਨੂੰ ਥਣ ਵਿਖਾਉਂਦੇ ਵੇਖੋ।
ਆਹ ਥਣ ਲੱਗ ਕੇ ਮਾੜਾ ਜਿਹਾ ਕਰਕੇ ਵਿਖਾ ਲਓ। ਆਹ ਵੇਖੋ, ਆਂਦੇ ਅੱਗੇ ਨਾ ਵੀਡੀਓ ਦੇ ਵਿੱਚ ਬੰਦੇ ਕਹਿੰਦੇ ਸੀ ਵੀ ਥੋੜਾ ਜਿਹਾ ਥਣ ਛੋਟਾ ਜਿਹਾ ਆਪਦਾ ਵਾ।
ਆ ਵੇਖੋ ਥਣ ਛੋਟਾ, ਵੇਖੋ ਥਣ ਕਿੱਡਾ ਵਾ ਜੀ।
ਮੈਂ ਕਿਹਾ ਵੀ ਥਣ ਨਹੀਂ ਛੋਟਾ,
ਆ ਵੇਖੋ ਚਵਾਈ ਵੇਖੋ ਨਹੀਂ, ਇਹ ਆ ਵੇਖੋ,
ਵੀ ਥਣ ਨਹੀਂ ਛੋਟਾ ਹੋ ਸਕਦਾ।
ਵੇਖੋ ਚਵਾਈ ਤੇ ਆ ਥਣ ਹੁਣ ਤੁਹਾਨੂੰ ਫੇਰ ਵਿਖਾਉਂਦੇ ਆ, ਛੱਡ ਦੇ।
ਆਹ ਵੇਖੋ, ਚੋਣ ਬਹੁਤ ਵਧੀਆ ਜੱਗੀ ਤੋਰ।
ਆ ਵੇਖੋ ਮੋਟਾ ਥਣ ਆ।
ਥਣ ਨਹੀਂ ਮੈਂ ਛੋਟਾ ਹੋ ਸਕਦਾ, ਥਣ ਬਹੁਤ ਵਧੀਆ ਦੋ ਕਲਾ।
ਹਾਂਜੀ ਹਾਂਜੀ।
ਚੋਣ ਤੇ ਬਹੁਤ ਟੌਪ।
ਹਾਲੇ ਝੋਟੀ ਮੈਲਾ ਮੂਲਾ ਸੁੱਟ ਕੇ ਜਿੱਦਣ 10 12 15 ਦਿਨਾਂ ਦੀ ਸੂਈ ਹੋਊਗੀ, ਨਿਖੜੂਗੀ ਹੋਰ ਪਿਓਰ ਨਿਖੜੂਗੀ, ਕਿਉਂਕਿ ਇਹ ਨਸਲਾਂ ਜਿਹੜੀਆਂ ਵਾ ਇਹ ਕਰਮਾਂ ਵਾਲੀਆਂ ਨਿਖੜਦੀਆਂ।
ਠੀਕ ਹੈ ਠੀਕ ਹੈ। ਹਾਂ ਵੇਖੋ ਗੋਲ ਸਿੰਗ ਦੀ ਝੋਟੀ ਬਹੁਤ ਜ਼ਿਆਦੀ ਚੰਗੀ ਕੁਆਲਿਟੀ ਦੀ ਆ।
ਚੱਲ
ਜਾਂਦੇ
ਦੂਸਰੇ ਪਾਸੇ ਹੋ ਕੇ ਵਿਖਾ ਜੀ, ਉਧਰੋਂ ਪਿਛਲੇ ਪਾਸੇ ਹੋ ਕੇ ਵਿਖਾ।
ਆ ਵੇਖੋ। ਹਾਂਜੀ ਹਾਂਜੀ। ਆ ਵੇਖੋ,
ਐ ਲੇਵਾ ਲਾਵਾ ਇੱਧਰ ਵਿਖਾ ਲਓ,
ਇੱਧਰ ਵੇਖੋ, ਇੱਧਰ ਵੇਖੋ ਬਿੰਦੀਆਂ ਦਾ ਚੱਡਾ ਵੇਖੋ। ਆ ਵੇਖੋ, ਆ ਵੇਖੋ ਜੀ, ਭਾਵੇਂ ਦੂਜੇ ਬੰਨੇ ਬਹਿ ਜਾਓ, ਜਿੱਧਰੋਂ ਮਰਜ਼ੀ ਬਹਿ ਜਾਓ, ਪਿੱਛਿਆਂ ਦੀ ਬਹਿ ਜਾਓ।
ਐ ਠੰਡੀ ਧੀਰੀ। ਆ ਸਿਰਫ ਨਾ ਬੱਚਾ ਲਾਉਣਾ ਨਹੀਂ ਸੀ ਝੋਟੀ ਨੂੰ।
ਹਾਂਜੀ ਹਾਂਜੀ।
ਕੱਲ ਵੀਡੀਓ ਪਈ ਸੀ, ਕੱਲ ਆਂਦੇ ਥਣ ਥੋੜਾ ਜਿਹਾ ਛੋਟਾ ਵਾ, ਤੇ ਝੋਟੀ ਦੀ ਮੰਗ ਹੁੰਦੀ ਸੀ ਪੂਰੀ।
ਹਾਂ ਹਾਂ।
ਕੱਟੀ ਇੱਕ ਦਸ ਦੀ ਆ, ਪਰ ਆਪਾਂ ਮੁੱਲ ਨਹੀਂ ਕਰਨਾ।
ਠੀਕ।
ਹੋਰ ਕਿਸੇ ਦੀ ਹੁੰਦੀ ਤੇ ਭੈਣ ਭਰਾ ਕੋਈ ਵੇਚ ਵੀ ਸਕਦਾ ਹੈ। ਲੱਖ ਦੀ 5000 ਛੋੜ, 95 ਦੀ ਜਿਹੜਾ ਮਰਜ਼ੀ ਲੈ।
95 95,000 ਦੀ ਚੰਗੀ ਕੁਆਲਿਟੀ ਦੀ ਵੇਖੋ, ਤੇ ਮੁੱਲ ਜੈ ਛੋਟਾ ਛੋਟਾ ਜੀ।
ਆਹ ਵੇਖੋ, ਆਹ ਵੇਖੋ, ਆਹ ਕੀ ਚੀਜ਼ ਆ, ਆਹ ਕੱਟੀ ਵੇਖੋ, ਅੱਜ ਚੌਥਾ ਦਿਨ ਸੂਈ ਨੂੰ ਆ, ਪੰਜਵਾਂ, 10 ਕਿਲੋ ਕੱਟੀ ਕੇ ਦੁੱਧ ਆ।
ਆ ਵੇਖੋ ਇੱਧਰ ਵੇਖੋ ਥਣ। ਠੀਕ ਹੈ ਠੀਕ ਹੈ।
ਇਹ ਵੀ ਬੱਚਾ ਕੋਈ ਨਹੀਂ ਤੋਰਨਾ ਜਿਹੜੀ ਸਾਰੀਆਂ ਬੱਚੇ ਦਾ, ਉਹ ਸਿਰਫ ਉਹਦਾ ਥਣ ਨਿੱਕਾ ਕੇ ਇਹਦਾ ਤੇ ਇਹਦਾ ਤੇ ਐ ਛੁਹਾਰਾ ਥਣ, ਮੋਟਾ ਥਣ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਆ ਵੇਖੋ,
ਹਲੋ,
ਆ ਵੇਖੋ ਚੰਗੀ ਕੁਆਲਿਟੀ ਦੀ ਝੋਟੀ, ਪਿੱਠ ਪੂਰਾ ਚੰਗਾ ਵਾ।
ਬਹੁਤ ਚੰਗੀ ਫਿੱਟ, ਬਹੁਤ ਚੰਗੀ।
ਆ ਵੇਖੋ ਤੁਹਾਨੂੰ ਦੂਰ ਤੋਂ ਕਰਕੇ ਥੋੜਾ ਵਿਖਾਉਂਦੇ ਜਾਨ ਤੋਂ ਮਰਿਆ। ਇਹ ਆ ਵੇਖੋ ਤੁਹਾਨੂੰ ਦੂਰ ਤੋਂ ਕਰਕੇ ਵਿਖਾਉਂਦੇ ਆ, ਫੇਰ ਤੁਹਾਨੂੰ ਨੇੜੇ ਵਿਖਾਉਂਦੇ ਆ।
ਕੁਆਲਿਟੀ ਬਹੁਤ ਚੰਗੀ।
ਆਹ ਵੇਖੋ, ਵੇਖੋ ਜੀ,
ਥਣ ਬੜਾ ਮੋਟਾ ਮੋਟਾ ਵਾ ਜੀ, ਇਹ ਮੋਟਾ ਮੋਟਾ ਥਣ ਵਾ ਜੀ।
ਇਹ ਛੁਹਾਰੇ ਹੀ ਲੱਗੇ ਆ। ਵੇਖੋ, ਆ ਵੇਖੋ
ਛੁਹਾਰਾ ਥਣ ਨੂੰ ਆਂਦੇ ਐ ਰੁੱਗ ਰੁੱਗ ਦਾ ਥਣ ਖਲੋ ਕਰਮਾਂ ਵਾਲੀ ਕੀ ਕਰਨੀ। ਠੰਡੀ ਧੀਰੀ ਇਹਦੇ ਮਗਰ ਵੀ ਕੱਟੀ ਆ।
ਬੱਚਾ ਲਾ,
ਬੱਚਾ ਗਾੜੀ ਕਰ ਚੱਲ ਹੁਣ ਕਰ ਛੱਡ ਬੱਚੇ ਨੂੰ ਪਾਣੀ ਸੁੱਟੋ।
ਚਲੋ ਲਾ ਦੋ।
ਦੁੱਧ ਕਰਦੀ ਕੱਖ ਨਹੀਂ ਹੈ, ਉਹ ਬੱਚੇ ਦੂਜੇ ਕਰਕੇ ਕਰੀ ਜਾਂਦੇ,
ਆ ਵੇਖੋ ਉਹ। ਹਾਂਜੀ, ਉਹ ਬੱਚੇ ਦੂਜੇ ਕਰਕੇ ਕਰ ਗਈ।
ਦੂਜੇ ਬੱਚੇ ਕਰਕੇ।
ਦੂਜੇ ਕਰਕੇ ਕਰੀ ਜਾਂਦੇ।
ਇੱਧਰ ਵੇਖੋ, ਹੁਣ ਚਾਟ ਵੀ ਪੂਰੀ ਕਰੂਗੀ ਕੱਟੀ।
ਹਾਂ, ਬੱਬਾ
ਆ ਵੇਖੋ, ਚੜਦੀ ਵੀ ਆ।
ਇੱਕ ਕੈਮਰੇ ਤੋਂ ਵੀ ਥੋੜਾ ਝਾਕ ਜਾਂਦਾ।
ਹਾਂ, ਨਹੀਂ ਨਹੀਂ, ਕੈਮਰੇ ਦੇ ਨਾਲ ਲੱਗੇ ਬੱਚਾ ਵੱਜਿਆ ਸੀ ਨਾ,
ਹਾਂਜੀ ਹਾਂਜੀ।
ਬੱਚਾ ਤੇ ਦੂਜੇ ਬੱਚੇ ਕਰਕੇ
ਉਹਦੇ ਕਰਕੇ ਵੀ।
ਬਾਕੀ ਤੇ ਕੱਟੀ ਨੂੰ ਪਰਵਾਹ ਕੋਈ ਨਹੀਂ ਤੇ
ਹਾਂਜੀ
ਤੇ ਜਿਆਦੀ ਚੋਣ ਚਾਣ ਚੰਗੀ ਕੱਟੀ,
ਇੱਧਰ ਵੀ ਚੋਵੇ ਭਾਵੇਂ ਉੱਧਰਲੇ ਪਾਸੇ ਚੋਵੇ, ਦੋਵੇਂ ਪਾਸੇ ਚੋਈ ਜਾਵੇ।
ਕੋਈ ਗੱਲ ਨਹੀਂ, ਉਹ ਬੱਚੇ ਦੂਜੇ ਕਰਕੇ ਕਰਦੀ ਚੰਗੀ ਐ, ਤਸੱਲੀ ਕਰਾ ਕੇ ਕਢਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਹਾਂ,
ਉਹ ਨਹੀਂ, ਉਹਨਾਂ ਤੱਕ ਤੋਰ ਲਈਏ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, 2 ਮਿੰਟ ਲੰਮੀ ਹੋ ਜੂ ਵੀਡੀਓ, ਕੋਈ ਗੱਲ ਨਹੀਂ।
ਅੱਛਾ,
ਚੱਲ ਬੰਦ ਜੱਗੀ ਫਿਰ ਮਾਰ ਤਾਂ।
ਬੰਦ।
ਉਹ ਆ ਇਹ ਜਿਆਦੀ ਚੋਣ ਚੰਗੀ ਆ
ਇਹ ਆ ਵੇਖੋ, ਪੋਲੀ ਵੇਖੋ ਕਿੰਨੀ ਆ। ਆ ਵੇਖੋ, ਉਦਾਂ ਹੀ ਮੋਟੀ ਮੋਟੀ ਧਾਰ ਦਿੰਦੀ ਵੇਖੋ। ਆ ਵੇਖੋ, ਖੜਾਕ ਥੱਲੇ ਤੱਕ ਆਉਂਦਾ।
ਇਹਦੀ ਤੇ ਕੱਟੀ ਨਾ,
ਆ ਵੇਖੋ। ਠੀਕ ਹੈ, ਠੀਕ ਹੈ, ਠੀਕ ਹੈ।
ਜਿਆਦੀ ਅਸਲ ਤੇ ਜਿਆਦੀ ਚੰਗੀ ਕੱਟੀ ਆ।
ਤੇ ਆਉਂਦਾ।
ਇਹ ਤੋੜ ਦੇ, ਚੱਲ ਨਹੀਂ ਕਰਮਾ ਵਾਲੇ। ਦੁੱਧ ਪੁੱਤ ਨਹੀਂ ਲਗਾਏ ਜਾਂਦੇ, ਵੇਖੋ ਆ ਥਣ ਕੱਢਿਆ ਕੱਟੀ ਨੇ।
ਹਾਂਜੀ, ਇਹ ਤੇ ਗੱਲ ਹੈਗੀ।
ਉਹ ਪਿਛਲੇ ਪਾਸੇ ਵਿਖਾ ਲੈ, ਥੋੜਾ ਹਨੇਰਾ ਜਿਹਾ ਹੋ ਗਿਆ, ਥੋੜਾ ਜਿਹਾ ਹਨੇਰਾ ਹੋ ਗਿਆ, ਵਿਖਾ ਲੈ ਇੱਧਰ ਦੀ ਕਰ ਗਈ ਐ, ਐ ਕਰ।
ਹਨੇਰਾ ਜਿਹਾ ਹੋ ਗਿਆ ਇਧਰੋਂ। ਹਾਂਜੀ, ਉਧਰ ਐਵੇਂ ਘੁਮਾ ਦੇ। ਆਉਂਦੇ। ਆ ਵੇਖੋ ਹੁਣ, ਵੇਖੋ ਤੁਹਾਨੂੰ ਦੂਰ ਤੋਂ ਵਿਖਾਉਣ ਡੇ ਆ ਤੇ ਚੰਗੀ ਕੁਆਲਿਟੀ ਦੀ। ਇੱਧਰ ਵੇਖੋ ਕੱਟੀ।
ਜਿਆਦੀ ਅਸਲ ਵਾ ਕੱਟੀ।
ਆ ਵੇਖੋ,
ਆਹ ਵੇਖੋ ਥਣ, ਐਨਾ ਮੋਟਾ ਮੋਟਾ ਥਣਾ ਕੱਟੀ ਨੂੰ, ਐ ਮੋਟਾ ਮੋਟਾ ਥਣ ਵਾ।
ਆ ਵੇਖੋ।
ਇੱਥੇ ਰੱਖ ਲਾ ਜੀ, ਇੱਥੇ ਮਾਰ ਗਈ ਕੱਟੀ। ਤੇ ਇਹ ਵੀ ਇੱਕ ਪੰਜ ਦੀ ਆ, ਇਹ 97,000 ਦੀ ਦੇਣੀ।
ਹਾਂਜੀ,
ਹਾਂ, ਇਹ ਲੱਖ ਦਾ ਸੌਦਾ ਕੱਲ ਹੋਇਆ ਹੈ, ਸਿਰਫ ਉਹਨਾਂ ਨੂੰ ਕੋਈ ਪ੍ਰੋਬਲਮ ਪੈ ਗਈ ਆ, ਜਿਹੜਾ 1000 ਰੁਪਇਆ ਸਾਈ ਦੇ ਗਿਆ, ਆਪਾਂ ਵਾਪਸ ਪਾਤੀ ਉਹਨਾਂ, 97 ਦੀ ਦੇ।
97,000 ਦੇ। ਹਾਂਜੀ ਹਾਂਜੀ। ਚਲੋ ਕੋਈ ਨਹੀਂ।
ਆ ਤੀਸਰਾ
ਇਹ ਕੱਟੀ ਨਾ ਸਾਡੇ ਕੋਲ ਆਪਣੇ ਕੋਲ ਗਈ ਆ 2 ਮਹੀਨੇ ਨੂੰ ਤੇ 10 ਦਿਨ ਹੋ ਗਏ ਆ ਗਈ ਨੂੰ, ਤੇ 10-15 ਦਿਨ ਨੂੰ ਟੀਕਾ ਲੱਗੀ ਨੂੰ ਹੋ ਗਿਆ।
ਹਾਂਜੀ ਹਾਂਜੀ।
14 ਕਿਲੋ ਕੱਟੀ ਕੋ ਦੁੱਧ ਹੀ।
ਚਲੋ ਅੱਛਾ।
ਕੱਟੀ ਨੂੰ ਪਤਾ ਥੋੜਾ ਜਿਹਾ ਬੁਖਾਰ ਸ਼ਿਕਾਰ ਹੋ ਗਿਆ, ਕਦੇ ਢਿੱਲੀ ਹੋ ਗਈ। ਇਸ ਵਕਤ 8 ਕਿਲੋ ਦੁੱਧ ਹੋਊਗਾ ਕੱਟੀ ਮਗਰ, ਕੱਟੀ ਮਗਰ
ਹਾਂਜੀ, 8 ਕਿਲੋ ਕੱਟੀ ਮਗਰ ਦੀ। ਕੋਈ ਨਹੀਂ, ਕੱਟੀ ਵਿਖਾਉਂਦੇ ਆ, ਜਾਣ ਦਿਓ।
ਬਾਕੀ ਵੇਖ।
8 ਲੀਟਰ ਦੁੱਧ ਹੋਊਗਾ ਵਧੀਆ, ਕੋਈ ਗੱਲ ਨਹੀਂ, ਪੱਠਾ ਦੱਥਾ ਖਾਂਦੀ ਆ ਕੱਟੀ ਆ ਮਗਰ। ਤੋਕੜ ਗਿਣ ਲੈ, ਸੱਜਰ ਗਿਣ ਲੈ, ਆਹ ਕੱਟੀ ਹੈ ਜਿਆਦੀ ਚੰਗੀ।
ਇਹ ਆ ਵੇਖੋ, ਆ ਬੱਚਾ ਜੇ ਤੇ ਆ ਵੇਖੋ, ਮੈਂ ਹੀ ਤੁਹਾਨੂੰ ਵਿਖਾਉਂਦਾ।
ਚਾਰ ਦੰਦ ਵਾ ਕੱਟੀ, ਚਾਰ ਦੰਦ ਵਾ।
ਚਾਰ ਦੰਦ। ਠੀਕ ਹੈ, ਠੀਕ ਹੈ। ਤੁਹਾਨੂੰ ਆਹ ਸਿੰਗ ਵਿਖਾਉਂਦੇ ਤੁਹਾਨੂੰ ਸਿੰਗ।
ਸਿੰਘ ਕੁਆਲਿਟੀ ਵਿਖਾ ਲਓ, ਵੀ ਸਿੰਘ ਕੁਆਲਿਟੀ ਵਿਖਾ ਵੇਚਣ ਵਾਲੀਆਂ ਗੱਲਾਂ ਕਰਨੀਆਂ ਵੀ ਜਿਹੜੀਆਂ ਸਵੇਰੇ ਵਿਕ ਜਾਣ, ਨਵੀਆਂ ਹੋਰ ਆਉਣ ਫਿਰ ਪੰਜਾਂ ਚਵਾਂ ਦਿਨਾਂ ਨੂੰ ਨਵੀਆਂ ਲਿਆਈਏ।
ਆ ਵੇਖੋ, ਛੋਟਾ ਸਿੰਗ ਆ। ਹਾਂਜੀ ਹਾਂਜੀ। ਇੱਧਰ ਵੇਖੋ।
ਜਿਆਦੀ ਚੰਗੀ ਆ, ਥੋੜਾ ਜਿਹਾ ਧੱਕ ਨਾ ਪਹਿਲਾਂ ਵੀ ਉਦੋਂ ਵੀ ਜਦੋਂ ਗਈ ਨਾ, ਉਦੋਂ ਵੀ ਤੱਕ ਥੋੜੀ ਜਿਹੀ ਗਾਂਹ ਸੀ ਇਹਦੀ, ਹੁਣ ਵੀ ਤੱਕ ਥਣ ਥੁਣ ਬੜਾ ਚੰਗਾ।
ਹਾਂਜੀ ਹਾਂਜੀ ਹਾਂਜੀ। ਆ ਵੇਖੋ,
ਤੇ ਇਹਦਾ ਮੁੱਲ ਮਤਲਬ ਕਿ ਭਾਵੇਂ 90 85 ਜਿੰਨਾ ਮਰਜ਼ੀ ਕਰੀ ਜਾਈਏ, ਦੇਸੀਆਂ ਵਾਲਾ ਮੁੱਲ 75,000 ਰੁਪਈਆ ਬਸ, ਛੋੜ ਹੀ ਹੋਣੀ ਜੀ।
75,000।
ਕੋਈ ਭੈਣ ਭਰਾ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਨਾ ਕੋਈ ਆਖੇ ਵੀ ਬਾਈ ਜੀ 70 ਲੈ ਲਓ, 72 ਲੈ ਲਓ, ਕਿਉਂਕਿ ਜਾਇਜ਼ ਹੀ ਰੇਟ ਕਰਕੇ ਪਾਇਆ ਜੇ।
ਠੀਕ ਹੈ। ਠੀਕ।
ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਤੇ ਗੱਲ ਇਦਾਂ ਵਾ ਵੀ ਲਾਈਕ ਸ਼ੇਅਰ ਕਮੈਂਟ ਗੱਲ ਦਾ ਵੱਧ ਤੋਂ ਵੱਧ ਕਰੋ। ਤੇ ਤੁਹਾਡੇ ਭੈਣ ਭਰਾਵਾਂ ਦੇ ਪੈਰਾਂ ਪਿੱਛੇ ਗੱਲ ਇਦਾਂ, ਮਹਾਰਾਜ ਦੇ ਪੈਰਾਂ ਪਿੱਛੇ ਆ ਗੱਲ ਇਦਾਂ ਵਾ ਵੀ ਆ ਕਾਰੋਬਾਰ ਚੱਲਣ ਡਿਆ।
ਹਾਂਜੀ ਹਾਂਜੀ।
ਜੇ ਆਪਾਂ ਸਾਫ ਸੁਥਰੇ ਦੇ ਮਾਲਕ ਕੰਮ ਚਲਾਉਣ ਡਿਆ, ਸਾਫ ਸੁਥਰਾ ਹੀ ਕੰਮ ਆਪਾਂ ਕਰਨ ਡੇ ਆ। ਚੰਗੀ ਤੋਂ ਚੰਗੀ ਮੈਂ ਕੋਸ਼ਿਸ਼ ਵਾ ਵੀ ਆਪਣੀ ਲਿਆਈਏ ਤੇ ਵੇਚੀਏ। ਮਾੜਾ ਡੰਗਰ ਤੇ ਮਨ ਨਹੀਂ ਜੇ ਕਰਦਾ ਲਿਆਉਣ ਨੂੰ ਆਪਣਾ। 2 ਰੁਪਈਏ ਮਹਿੰਗਾ ਭਾਵੇਂ ਲਿਆਈਏ ਤੇ ਲਿਆਉਣਾ ਚੰਗਾ ਵਾ।
ਹਾਂਜੀ ਹਾਂਜੀ।